ਜੁੜੀ ਹੋਈ ਸਾਹਮਣੇ ਆ ਰਹੀ ਆ ਅੱਜ ਸਾਰੇ ਕਿਸਾਨ ਜੇਲ੍ਹ ਚੋਂ ਦੇਰ ਰਾਤ ਰਿਹਾ ਕਰ ਦਿੱਤੇ ਤੇ ਸਾਰੇ ਕਿਸਾਨ ਹੁਣ ਸ਼ੰਭੂ ਬਾਰਡਰ ਵੱਲ ਨੂੰ ਸਿੱਧੇ ਹੋ ਚੁੱਕੇ ਸਰਬਣ ਸਿੰਘ ਪੰਦੇਰ ਕਿਸਾਨਾਂ ਨੂੰ ਨਾਲ ਲੈ ਕੇ ਸ਼ੰਭੂ ਬਾਰਡਰ ਪਹੁੰਚ ਚੁੱਕਿਆ ਸ਼ੰਭੂ ਬਾਰਡਰ ਪਹੁੰਚ ਕੇ ਕਿਸਾਨਾਂ ਦੇ ਵੱਲੋਂ ਉਹ ਹਾਲਾਤ ਦੇਖੇ ਨੇ ਕਿ ਕਿਸ ਤਰੀਕੇ ਦੇ ਨਾਲ ਜਿੱਥੇ ਲੰਗਰ ਵਰਤਾਏ ਜਾਂਦੇ ਸੀ ਜਿੱਥੇ ਕਿਸਾਨ ਮੀਟਿੰਗਾਂ ਕਰਦੇ ਸੀ ਜਿੱਥੋਂ ਕਿਸਾਨ ਸਪੀਚ ਦਿੰਦੇ ਸੀ ਤਾਂ ਅੱਜ ਉੱਥੇ ਸਾਰਾ ਕੁਝ ਤਹਜ਼ ਨਹਿਜ਼ ਹੋ ਗਿਆ ਸਰਬਣ ਸਿੰਘ ਪੰਦੇਰ ਦੇ ਵੱਲੋਂ ਸਾਰਾ ਉਹ ਹਾਲਾਤ ਦਿਖਾਇਆ ਕਿਸ ਤਰੀਕੇ ਦੇ ਹਾਲਾਤ ਨੇ ਉੱਥੇ ਇਸ ਵੇਲੇ ਤੇ ਹਾਲਾਤ ਦੇਖਣ ਤੋਂ ਬਾਅਦ ਕੀ ਕੁਝ ਕਹਿ ਰਹੇ ਨੇ ਸਰਬੰਸ ਪੰਦੇਰ ਤੇ ਹੋਰ ਕਿਸਾਨ ਆਗੂ ਉਹਨਾਂ ਦੀ ਜੁਬਾਨ ਪੰਜਾਬ ਦੇ ਮੰਤਰੀਆਂ ਨੂੰ ਕਿਹਾ ਕਿ ਸਾਡੇ ਨਾਲ ਵੱਖਰੀ ਗੱਲ ਕਰ ਲੋ ਕਿਉਂਕਿ 12 ਦੀ ਰਾਤ ਨੂੰ ਫੋਰਸਾਂ ਦੇ ਇਕੱਠੇ ਹੁੰਦੀਆਂ ਖਬਰਾਂ ਸੀਗੀਆਂ ਕਿਉਂ ਇਕੱਠੇ ਹੋ ਰਹੇ ਕੀ ਨਹੀਂ ਇਹ ਨਹੀਂ ਸੀ ਕੋਈ ਖਬਰ ਹੈਗੀ ਚਲ ਅਸੀਂ ਇੱਥੋਂ ਲਗਭਗ 7 ਵਜੇ ਤੁਰ ਗਏ ਸੀਗੇ ਉਦੋਂ ਮੋਰਚਿਆਂ ਤੇ ਕੋਈ ਫੋਰਸ ਨਹੀਂ ਸੀ ਹੈਗੀ ਸਵੇਰੇ ਜਦੋਂ ਅਸੀਂ ਗਏ ਆ ਲੀਟਰ ਸਾਰੇ ਤੇ ਲਗਭਗ 6:30 ਵਜੇ ਅਸੀਂ ਉੱਥੇ ਪਹੁੰਚੇ 9:00 ਵਜੇ ਸਾਡੀ ਮੀਟਿੰਗ ਆ ਉਦੋਂ ਸਾਨੂੰ ਪਤਾ ਲੱਗ ਰਿਹਾ ਵੀ ਮੋਰਚਾ ਦੇ ਨੇੜੇ ਹੋਰਸੇ ਕੁਝ ਦੇਖਣ ਹੀ ਆ ਨਜ਼ਰ ਆ ਰਹੀ ਆ ਅਸੀਂ ਫਿਰ ਆਪਣੇ ਦੂਜੇ ਆਪਿਆਂ ਨੂੰ ਕਿਹਾ ਵੀ ਮੀਟਿੰਗ ਤੋਂ ਬਾਅਦ ਦਾਸਕ ਬੜੇ ਟਾਈਮ ਲੱਗਾ ਹੋਊਗਾ ਦੂਸਰਾਂ ਦੇ ਹੋਣਾ ਵੀ ਔਖਾ ਸੀਗਾ ਵੀ ਮੋਰਚੇ ਵਿੱਚ ਜਾਣਾ ਚਾਹੀਦਾ ਜਿੰਨੇ ਕੁ ਵੀ ਲੀਡਰ ਸੀ ਆ ਸਕਦੇ ਸੀ ਆਏ ਹੈਗੇ ਆ ਅਰ ਜਦੋਂ ਸ਼ਾਮ ਨੂੰ ਮੀਟਿੰਗ ਹੋਈ ਆ ਉਦੋਂ ਦੋ ਮੰਤਰੀ ਸੀਗੇ ਖੁੱਡੀਆਂ ਸਾਹਿਬ ਤੇ ਲਾਲ ਚੰਦ ਦੀ ਤਲ ਚੱਕ ਅਸੀਂ ਜਦੋਂ ਕਿਹਾ ਵੀ ਐਡੇ ਵੱਡੇ ਪੱਤਰ ਤੇ ਫੋਰਸ ਕਿਉਂ ਉੱਥੇ ਲਾਈ ਗਈ ਕੀ ਮੋਰਚਾ ਚਕਾਉਣਾ ਚਾਹੁੰਦੇ ਹੋ ਕੀ ਮਨਛਾਵਾ ਦੱਸ ਦਿਓ ਕਹਿੰਦਾ ਨਹੀਂ ਜੀ ਜਨੇ ਚ ਕੋ ਆਟੇ ਚ ਲੂਣ ਵਾਲੀ ਗੱਲ ਨਹੀਂ ਹੈਗੀ ਕਿ ਮੋਰਚਾ ਚਕਾਉਣ ਦਾ ਕੋਈ ਰਾਤਾ ਨਹੀਂ ਤੁਹਾਡਾ ਸਾਡੇ ਨਾਲ ਕੋਈ ਰੌਲਾ ਨਹੀਂਗਾ ਅਸੀਂ ਦੋਰੇ ਦੋਰੇ ਤੇਰੇ ਤੇਰੇ ਸਵਾ ਇਹ ਜੀ ਵੀ ਇੰਟੈਲੀਜੈਂਸ ਵੀ ਚਲਾ ਗਿਆ ਠੀਕ ਹੈ ਵੀ ਜੋ ਸਾਨੂੰ ਨਜ਼ਰ ਆ ਰਿਹਾ ਇਹ ਠੀਕ ਨਹੀਂ ਹੈਗਾ ਤੇ ਚਲੋ ਉਦੋਂ ਬਾਅਦ ਜਦੋਂ ਗੱਲਬਾਤ ਅਗਲੀ ਮੀਟਿੰਗ ਮਿਲੀ ਆ ਫੋਰਸਸ ਵੀ ਇਥੋਂ ਪਿੱਛੇ हट ਗਈਆਂ ਥੋੜੀਆਂ ਪਛਾਹ ਲਿਆ ਕਿਹੜਾ ਕਿਹੜਾ ਸਟੇਜ ਮੁੱਕ ਗਿਆ ਇੱਥੇ ਲੋਕ ਖਬਰਾਂ ਮਿਲੀਆਂ ਫਿਰ ਦੁਬਾਰਾ ਸਟੇਜ ਲਈ ਬੰਦਿਆਂ ਨੇ ਜਦੋਂ ਫੋਰਸ ਅਕੇ ਵਧੀਆ ਯਾਨੀ ਇਹ ਵੀ ਇੱਕ ਤਰੀਕਾ ਸੀਗਾ ਕਮਿਟੀ ਤੋਂ ਬਾਹਰ ਥੋੜਾ ਜਾਂ ਰੈਲਾ ਕਰਕੇ ਪਛਾੜ ਜਾਣਾ ਵੀ ਕਿਸਾਨ ਵੇਸਲੇ ਹੋ ਜਾਣ ਆ ਜਦੋਂ ਕਿਸਾਨਾਂ ਨੂੰ ਲੱਗਿਆ ਵੀ ਅਗਲੀ ਮੀਟਿੰਗ ਮਿਲ ਗਈ ਆ ਸਰਕਾਰ ਵੀ ਕਹਿੰਦੀ ਵੀ ਟੋਟੀ ਨਾਲ ਟਕਰਾ ਨਹੀਂ ਔਰ ਉਦੋਂ ਬਾਅਦ ਸੀ ਪਹਿਲੋ ਆਗੂ ਖੜੀਏ ਆ ਲਗਭਗ ਜਿਹੜੇ ਖਬਰਾਂ ਚ ਆ ਰਿਹਾ ਵੀ ਪੰਜਾਬ ਦੀ ਤੱਕ ਤੋਂ ਮੈਨੂੰ ਬਾਕੀ ਲੀਡਰਾਂ ਦਾ ਨਹੀਂ ਪਤਾ ਮੈਨੂੰ ਚੰਡੀਗੜ੍ਹ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਆ ਰੋਥੇ ਚੰਡੀਗੜ੍ਹ ਦੀ ਪੰਜਾਬ ਪੁਲਿਸ ਦੀ ਸਕਿਉਰਿਟੀ ਐਸਐਸਪੀ ਪੰਜਾਬ ਪੁਲਿਸ ਦੇ ਅੰਦਰ ਸਕਿਉਰਿਟੀ ਦੇ ਸੀ ਪੰਜਾਬ ਪੁਲਿਸ ਦੀ ਸਾਰੀ ਅਪਚਸਾ ਹੀ ਉੱਤੇ ਸੀ ਜਿਹੜੇ ਕਹਿੰਦੇ ਨਾ ਵੀ ਚੰਡੀਗੜ੍ਹ ਕੇਂਦਰ ਸ਼ਕਤ ਆ ਜਦੋਂ ਰਲ ਕੇ ਗੇਮ ਖੇਡਣੀ ਹੋਵੇ ਕੇਂਦਰ ਸ਼ਕਤ ਵੀ ਇਹਨਾਂ ਨਾਲ ਰਲ ਜਾਂਦਾ ਤੋਂ ਸਾਰੀ ਪੰਜਾਬ ਦੀ ਫੋਰਸ ਸੀਗੀ ਬਾਕੀ ਬਹਾਦਰਗੜ ਕਿਲੇ ਲੈ ਕੇ ਗਿਆ ਰਾਤ ਦੇ 12 ਵਜੇ ਸਾਨੂੰ ਜੇ ਚ ਪਟਿਆਲੇ ਸ਼ਿਫਟ ਕੀਤਾ ਸਾਰੀ ਲੀਡਰਸ਼ਿਪ ਸੀਗੀ ਉਪਰੰਤ ਮੇਰੇ ਖਾਲ 26 ਤਰੀਕ ਨੂੰ ਮੈਨੂੰ ਸੱਜ ਕੇ ਜਿੱਲ੍ਹ ਨੇ ਦੱਸਿਆ ਹੈਗਾ ਕਿ ਉੱਪਰੋਂ ਹੁਕਮ ਆ ਗਿਆ ਵੀ ਤੁਹਾਨੂੰ ਅਸੀਂ ਸ਼੍ਰੀ ਮੁਕਸਤ ਸਾਹਿਬ ਭੇਜਣਾ ਰਾਏ ਸਾਹਿਬ ਨੂੰ ਅਸੀਂ ਜਿਹੜਾ ਬਾ ਫਰੀਦਕੋਟ ਵਿੱਚ ਰਹੇ ਆ ਅਰ ਬੀਬੀ ਸਕਵਿੰਦਰ ਕੌਰ ਨੂੰ ਲੁਧਿਆਣਾ ਉਦੋਂ 460 ਰਹਾ ਹੋ ਚੁੱਕਾ ਸੀ ਅਸੀਂ ਕਿ ਕੋਈ ਗੱਲ ਨਹੀਂ ਪਰ ਸਾਨੂੰ ਜਿੱਥੇ ਮਰਜ਼ੀ ਰੱਖ ਲੈਣ ਅਸੀਂ ਜੇਲ੍ਹ ਹੀ ਕੱਟਣੀ ਹੈਗੀ ਆ ਅਰ ਬਾਕੀ ਆ ਗੋਤੇ ਸੀ ਜੋ ਅਸੀਂ ਪਟਿਆਲਾ ਜੇਲ੍ਹ 'ਚ ਦੇਖਿਆ ਦੇਖੋ ਅੰਦਰ ਪ੍ਰਸ਼ਾਸਨ ਰਲ ਕੇ ਮੋਬਾਈਲ ਚਲਦੇ ਆ ਜਿਹੜਾ ਕਹਿੰਦੇ ਨਾ ਜੁੱਧ ਨਸ਼ਿਆਂ ਵਿਰੁੱਧ ਅੰਦਰ ਸਮੇਖ ਖੁੱਲੀ ਚਲਦੀ ਆ ਭਗਵੰਤ ਜੀ ਆਉਂਦੇ ਦੌਰਾ ਕਰਨ ਸਾਡੇ ਨਾਲ ਜਿੰਨਾਂ ਨਾਲ ਠੀਕ ਹੈ ਜੀ ਉਹ ਕਿਹਦੀ ਆ ਜਿਹੜੇ ਫੜੇ ਜਾ ਰਹੇ ਮੁੰਡੇ ਕੋਈ ਵੱਡਾ ਪਸਕਰ ਨਹੀਂ ਹੈਗਾ ਤੇ ਨੂੰ 5 ਗ੍ਰਾਮ ਵਾਲਾ 3 ਗ੍ਰਾਮ ਵਾਲਾ 10 ਗ੍ਰਾਮ ਵਾਲਾ ਜਿਹੜੇ ਨਸ਼ੇ ਤੋਂ ਪੀੜਤ ਨੇ ਮੁੰਡੇ ਛੋਟੇ ਛੋਟੀਆਂ ਉਮਰਾਂ ਦੇ ਉਹਨਾਂ ਵਿੱਚੋਂ ਕੋਈ ਵੀ ਜਿਆਦਾ ਤੱਤ ਨੂੰ ਪਸਕਰ ਨਾ ਜਿੰਦੀ ਹੈ ਨੌਜਵਾਨ ਸੀ ਉਹ ਜੇ ਕਹਿੰਦੇ ਸੀ ਵੀ ਨਸ਼ਿਆਂ ਦੇ ਸਦਾਗਰ ਫੜਨੇ ਆ ਤਸਕਰ ਫੜਨੇ ਆ ਨਸ਼ਿਆਂ ਦਾ ਸਦਾਕਰਤਾ ਜਿਹਦਾ ਕੋਈ ਨਹੀਂ ਫੜਿਆ ਹੈਗਾ ਤਾਂ ਇਸ ਕਰਕੇ ਨਸ਼ਾ ਵਿਰੋਧ ਜੰਗ ਨਹੀਂ ਸੀ ਉਹ ਕਿਸਾਨਾਂ ਮਜ਼ਦੂਰਾਂ ਦੇ ਲਹਿਰ ਦੇ ਵਿਰੁੱਧ ਵੀ ਇੱਕ ਢਾਂਗੋਂ ਦਾ ਇਹ ਕਿ ਲੋਕ ਨਸ਼ਿਆਂ ਤੋਂ ਪੀੜਾ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਆ ਅੰਦਰਖਾਤੇ ਅੰਦੋਲਨ ਨੂੰ ਖਤਮ ਕਰਨ ਦੀ ਮੁਹਿੰਮ ਵਿੱਢੀ ਸੀ ਪਹਿਲੋ 5 ਤਰੀਕ ਨੂੰ ਚੰਡੀਗੜ੍ਹ ਜਾਣ ਤੋਂ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ ਗਿਆ ਜਰਨਲਿਸਟ ਕੁੱਟਿਆ ਗਿਆ ਠੀਕ ਹੈ ਬਹੁਤ ਸਾਰੇ ਮੁਲਾਜ਼ਮ ਕੁੱਟੇ ਗਏ ਔਰ ਉਮੀ ਨੂੰ ਮੋਰਚੇ ਇਥੋਂ ਖੇਡੇ ਗਏ ਯਾਰ ਇਹ ਕਹਿ ਲੋ 1 ਮਹੀਨਾ ਮਾਰਚ ਦਾ ਮਹੀਨਾ ਪੂਰਾ ਭਗਵੰਤ ਮਾਨ ਸਰਕਾਰ ਨੇ ਰਲ ਕੇ ਮੋਦੀ ਤੇ ਅਮਿਤ ਸ਼ਾਹ ਜੀ ਨਾਲ ਜਿਹੜਾ ਵਾ ਉਹ ਇਹ ਪੂਰਾ ਜਿਹੜਾ ਵਾ ਜ਼ਬਰ ਦਾ ਚੱਕਰ ਚਲਾਇਆ ਸੀਗਾ ਔਰ ਸਾਨੂੰ ਜੋ ਲੱਗਦਾ ਵੀ ਇਹ ਕਿਉਂ ਕੀਤਾ ਭਗਵੰਤ ਮਾਨ ਸਰਕਾਰ ਨੇ ਜਿਹੜੇ ਪਹਿਲੋ ਬਿਆਨ ਦਿੰਦੇ ਸੀ ਵੀ ਸਾਡਾ ਕੋਈ ਰੋਲਾ ਨਹੀਂ ਹੈਗਾ ਵੀ ਤੁਹਾਡੇ ਨਾਲ ਵੀ ਇਹ ਛੜਕਾ ਇਹ ਭਗਵੰਤ ਮਾਨ ਜੀ ਦਾ ਬਿਆਨ ਹੈ ਤੁਸੀਂ ਸਾਰੇ ਵਿਧਾਨ ਸਭਾ ਦੀ ਕਾਰਵਾਈ ਦੇਖ ਲਓ ਉਹਨਾਂ ਦੀ ਸਾਰੇ ਮੰਤਰੀ ਕਹਿੰਦੇ ਰਹੇ ਕੇਜਰੀਵਾਲ ਕਹਿੰਦਾ ਰਿਹਾ ਵੀ ਕਿਸਾਨਾਂ ਦਾ ਕੋਈ ਕਸੂਰ ਨਹੀਂ ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕੇ ਹੈਗੇ ਇਹਨਾਂ ਦੇ ਪਹਿਲੇ ਬਿਆਨ ਕੱਢ ਲਓ ਇਹ ਕਹਿੰਦੇ ਕੇਂਦਰ ਨੇ ਕੰਧਾਂ ਕੱਢ ਕੇ ਰੋਕੇ ਹੈਗੇ ਆ ਤਾਂ ਕੇਂਦਰ ਨਾਲ ਲੜਾਈ ਹੈ ਸਰਕਾਰ ਦੀ ਸਾਡਾ ਕਹਿੰਦਾ ਲੈਣਾ ਦੇਣਾ ਹੁਣ ਉਹੀ ਆ ਅ ਅਰੋੜਾ ਸਾਹਿਬ ਠੀਕ ਹੈ ਅਮਨ ਅਰੋੜਾ ਜੀ ਤੇ ਭਗਵੰਤ ਮਾਨ ਕਹਿੰਦਾ ਨਹੀਂ ਜੀ ਲੋਕ ਰਾਹ ਬੰਦ ਕਰਕੇ ਤੰਗ ਸੀਗੇ ਹਾਂ ਕਿਸਾਨਾਂ ਨੇ ਜੇ ਰਾਹ ਬੰਦ ਕੀਤੇ ਸੀ ਫਿਰ ਸਾਨੂੰ ਠੀਕ ਆ ਸਾਡੇ ਲੋ ਤਾਂ ਸਾਰੇ ਜਾਣਦੇ ਵੀ ਸਾਡੇ ਨਾਲ ਤਾਂ ਰਾਹ ਬੰਦ ਨਹੀਂ ਸੀ ਅਸੀਂ ਉਦੋਂ ਤੇ ਕਹਿ ਰਹੇ ਸੀ ਵੀ ਰਾਹ ਖੁੱਲਣਾ ਚਾਹੀਦਾ ਆਮ ਲੋਕਾਂ ਨੂੰ ਤਕਲੀਫ ਆਉਂਦੀ ਐ ਚ ਕੋ ਰੋਣ ਲਈ ਕੋਈ ਰੌਲਾ ਨਹੀਂ ਇਹਦੇ ਚ ਕਹਿ ਲੋ ਵੀ ਜਿਹੜੇ ਟਰਾਂਸਪੋਰਟਰ ਉਹਨਾਂ ਨੂੰ ਸਮੱਸਿਆ ਆਈ ਆ ਉਹਨਾਂ ਨੂੰ ਵਪਾਰੀਆਂ ਨੂੰ ਵੀ ਰਾਹ ਬੰਦ ਹੋਣਾ ਸਮੱਸਿਆ ਹੀ ਆਉਂਦੀਆਂ ਹੁੰਦੀਆਂ ਇਹ ਚ ਕੋਈ ਰੌਲਾ ਨਹੀਂ ਪਰ ਰਾਹ ਬੰਦ ਕਿੰਨਾ ਨੇ ਕੀਤੇ ਅੱਜ ਸਾਰੇ ਪ੍ਰੈਸਰ ਉਸੇ ਦੇਖਿਆ ਬੈਰੀਕੇਡ ਕਿੱਡੇ ਕਿੱਡੇ ਗੱਡੇ ਸੀ ਉਹ ਕਿੰਨੇ ਵਟੇ ਕੰਟੇਨਰ ਲੱਗੇ ਸੀ ਇੱਕ ਕੰਟੇਨਰ ਤੇ ਬੈਰੀਕੇਡ ਮੋਤੀ ਸਰਕਾਰ ਦੇ ਨਾਂ ਕੀ ਸਾਡੇ ਸੀਗੇ ਤੋ ਕਹਿ ਲੋ ਵੀ ਆਪਣੀ ਜਿਹੜਾ ਕੇਜਰੀਵਾਲ ਦੀ ਆ ਉਹਦੀ ਬੜੀ ਬਚਾਈ ਆ ਆਪਣੇ ਜਿਹੜੇ ਦਿੱਲੀ ਦੇ ਮੰਤਰੀ ਆਰ ਭਗਵੰਤ ਮਾਨ ਨੇ ਆਪ ਦਾ ਕਰਾਪਸ਼ਨ ਲਈ ਈਡੀ ਤੇ ਸੀਬੀਆਈ ਤੋਂ ਬਚਣ ਲਈ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬੜੀ ਦਿੱਤੀ ਆ ਜੋ ਸਾਡਾ ਮੰਨਣਾ ਵਾ ਔਰ ਹੁਣ ਸਮਝੋ ਕਿ ਪੰਜਾਬ ਦੇ ਅੰਦਰ ਵੀ ਭਾਜਪਾ ਆਮ ਆਦਮੀ ਪਾਰਟੀ ਕਠਜੋਰ ਚੱਲ ਰਿਹਾ ਵਾ ਹੁਣ ਪੰਜਾਬ ਦੀ ਪ੍ਰੈਸ ਹੋਵੇ ਕੋਈ ਹੋਵੇ ਸਿੱਖ ਸਾਫ਼ ਕਹਿਣਾ ਚਾਹੁੰਦੇ ਆ ਕਿ ਮਤ ਸੋਚੋ ਕਿ ਪੰਜਾਬ ਦੇ ਅੰਦਰ ਇਹ ਕਿਤੇ ਐਂਡੀਆ ਦਾ ਖੜਜੋੜ ਨੇ ਮੇਰਾ ਮੇਰਾ ਵਿਅਕਤੀਗਤ ਮਤ ਹੈ ਇੱਥੇ ਔਰ ਮੈਂ ਕਹਿੰਦਾ ਐਂਡੀਆ ਨੂੰ ਵੀ ਸੋਚਣਾ ਚਾਹੀਦਾ ਪੁੱਛਣਾ ਨੇ ਕੇਜਰੀਵਾਲ ਨੂੰ ਸੋਰੀ ਇੰਡੀਆ ਖੜਜੋੜ ਵਾਲਾ ਨੂੰ ਕਹਿਣਾ ਚਾਹੁੰਦਾ ਵੀ ਪੁੱਛਣਾ ਨੇ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਉਹ ਮੋਦੀ ਦੇ ਖੜਜੋੜ ਦੇ ਵਿੱਚ ਆ ਗਿਆ ਪੇ ਇੰਡੀਆ ਖੜਜੋੜ ਦੇ ਵਿੱਚ ਆ ਗਿਆ ਸਾਨੂੰ ਨਹੀਂ ਲੱਗਦਾ ਸਾਨੂੰ ਲੱਗਦਾ ਵੀ ਇਹ 2027 ਦੇ ਵਿੱਚ ਆਪਣਾ ਪੱਜਪਾ ਨਾਲ ਰਲ ਕੇ ਇਲੈਕਸ਼ਨ ਲੜਨ ਗਿਆ ਚ ਕੋਈ ਦੋ ਰਹੀ ਨਹੀਂ ਹੈ ਤਾਂ ਹੀ ਐਡਾ ਵੱਡਾ ਪ੍ਰਹਾਰ ਕੀਤਾ ਗਿਆ ਅੰਦੋਲਨ ਕੱਲ ਵੀ ਚੱਲਦਾ ਸੀ ਅੰਦੋਲਨ ਦਾ ਇੱਕ ਰੂਪ ਸੀਗਾ ਨਾ ਅਸੀਂ ਛੰਬੂ ਤੇ ਖਨੌਰੀ ਬੈਠਣ ਲਈ ਆਏ ਸੀਗੇ ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ ਰਸਤੇ ਰੋਕ ਕੇ ਮਜਬੂਰਾਂ ਸਾਨੂੰ ਇੱਥੇ ਬਹਲਿਆ ਗਿਆ ਅਸੀਂ ਬੈਠੇ ਆ ਜੇ ਦਿੱਲੀ ਜਾਣ ਦਿੱਤਾ ਜਾਂਦਾ ਹੁੰਦਾ ਤੇ ਆਪਾਂ ਦਿੱਲੀ 'ਚ ਵੀ ਰਸਤੇ ਰੁਕੇ ਰਹੇ ਉਹ ਵੀ ਸਰਕਾਰ ਦੀ ਨਾਕਾਮੀ ਸੀ ਅਸੀਂ ਤਾਂ ਜਗਾ ਮੰਨਦੇ ਰਹੇ ਹਾਂ ਜਿਹੜਾ ਤਰਨਾ ਆਪਣਾ ਚੰਡੀਗੜ੍ਹ ਲੱਗਣਾ ਸੀ ਉਹਦੇ ਦੀ 34 ਸੈਕਟਰ ਮੰਗਿਆ ਸੀ ਜਿਉਂ ਨੂੰ ਕੋਈ ਦੇ ਦਿੱਤਾ ਗਿਆ ਜਿਹੜਾ ਧਰਨਾ ਡੱਲੇਵਾਲ ਦੇ ਪਿੰਡ ਲੱਗਾ ਸੀ ਉਹਨੂੰ ਬੈਰੀਕੇਟਿੰਗ ਕਰਕੇ ਉਹਨੂੰ ਕੋ ਖਤਮ ਕਰ ਦਿੱਤਾ ਗਿਆ ਜਿਹੜਾ ਧਰਨਾ ਇੱਥੇ ਇਕੱਠ ਕਰ ਲਈ ਪਵਾ ਦੇ ਲੋਕਾਂ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ ਉਹਨੂੰ ਇਕੱਠੇ ਨਹੀਂ ਹੋਣ ਦਿੱਤਾ ਗਿਆ ਤਾਂ ਇਹ ਸਰਕਾਰ ਦੀ ਨੀਅਤ ਤੇ ਨੀਤੀ ਆ ਪਰ ਅਸੀਂ ਕਹਿੰਦੇ ਕਦੀ ਵੀ ਸਰਕਾਰ ਰੋਕ ਨਹੀਂ ਪਾਊਗੀ ਅੱਜ ਵੀ ਕਿਸਾਨ ਪੂਰੇ ਪੰਜਾਬ ਦੇ ਅੰਦਰ ਜਿਹੜਾ ਡੀਸੀ ਦਫ਼ਤਰਾਂ ਤੇ ਮੰਗ ਪੱਤਰ ਦੇਣ ਆਏ ਆ ਤੇ ਅੱਜ ਨਹੀਂ ਰੁਕੇ ਹੋਏ ਤਾਂ ਅਗਲੇ ਲਾਂਡਾਂ ਚ ਵੀ ਕਿਸਾਨ ਰੁਕਣ ਵਾਲੇ ਨਹੀਂ ਹੈਗੇ ਜਿਹੜੇ ਚਵੀ ਦੀ ਪੀਸੀ ਵਿੱਚ ਐਲਾਨ ਕੀਤੇ ਸਿਗੇ ਉਹ ਐਲਾਨ ਜਿਉਂਦੇ ਜਿਉਂ ਰਹਿਣਗੇ ਉਹਨਾਂ ਵਿੱਚ ਕੋਈ ਵੀ ਬਦਲਾ ਨਹੀਂ ਲਿਆਂਦਾ ਜਾਊਗਾ ਮਨਦੀਪ ਸਿੰਘ ਜੀ ਸਿੱਧੂ ਪ੍ਰੈਸ ਨੂੰ ਇਹ ਗੱਲ ਕਹਿੰਦਾ ਮਿੱਤਰ ਆ ਸਾਡਾ ਮਨਦੀਪ ਸਿੰਘ ਇਥੋਂ ਦਾ ਡੀਆਜੀ ਰਹਿੰਦਾ ਵੀ ਮੈਂ ਜਿਹੜਾ ਰਿਟਾਇਰ ਹੋ ਚੱਲਿਆ ਤੇ ਅਸੀਂ ਸਿੱਧੂ ਸਾਹਿਬ ਨੂੰ ਕਹਿੰਦੇ ਅਸੀਂ ਕਿਹੜਾ ਜਥੇਬੰਦੀਆਂ ਛੱਡ ਚੱਲੇ ਅਸੀਂ ਵੀ ਜੀਣੇ ਜਾਗਦੇ ਹਾਂ ਹਾਂ ਕਿਤੇ ਤੁਹਾਡੇ ਨਾਲ ਕੋਈ ਵਿਅਕਤੀਗੱਤੀ ਸਾਡਾ ਨਾਲ ਜਿਹੜੇ ਰਿਟਾਇਰ ਹੋ ਵੀ ਜਾਓਗੇ ਜਿਵੇਂ ਤੋਂ ਇਹ ਕੀ ਕਹਿੰਦੇ ਉਹਨੂੰ ਉਹ ਜਸਕਰਨ ਸਿੰਘ ਤੇ ਇੱਕ ਭਾਰਗ ਬਹੁਤ ਨਾ ਠੇਕੇ ਤੇ ਰੱਖੇ ਹੀ ਹੋਏ ਨੇ ਨਾ ਪੰਜਾਬ ਸਰਕਾਰ ਨੇ ਤੁਸੀਂ ਵੀ ਠੇਕੇ ਦੇ ਭਰਤੀ ਹੋ ਕੇ ਆ ਜਾਓ ਕੋਈ ਰੌਲਾ ਨਹੀਂ ਹੈਗਾ ਅਸੀਂ ਰਹਿਣਾ ਮੋਰਚੇ ਵੀ ਲੱਗਦੇ ਰਹਿਣੇ ਅੰਦੋਲਨ ਵੀ ਚੱਲਦੇ ਰਹਿਣੇ ਆ ਹੋ ਸਕਦਾ ਕੱਲ ਨੂੰ ਇਹ ਲੋਕਾਂ ਦੀ ਮਰਜ਼ੀ ਆਪਦੀ ਲੋਕ ਕਿੰਨੂੰ ਚਿਤਾਉਣਾ ਕਿੰਨੂੰ ਹਰਾਉਣਾ ਚਾਹਦੇ ਭਗਵੰਤ ਮਾਨ ਸਰਕਾਰ ਰਵੇ ਕਿ ਨਾ ਰਵੇ ਪਰ ਪੰਜਾਬ ਦੇ ਲੋਕ ਕਿਉਂਕਿ ਡੈਮੋਕ੍ਰੇਸੀ ਇਸ ਮੁਲਕੋ ਚ ਅੰਦੋਲਨ ਕਰਦੇ ਸੀ ਕਰਦੇ ਰਹਿਣ ਕਿਉਂ ਚ ਕੋਈ ਰੌਲਾ ਨਹੀਂ ਹੈਗਾ ਤਾਂ ਇਸ ਕਰਕੇ ਅੰਦੋਲਨ ਜਾਰੀ ਰਹਿਣਾ ਹੈਗਾ ਅੰਦੋਲਨ ਦਾ ਕੱਲ ਨੂੰ ਰੂਪ ਕੀ ਹੋਵੇ ਇਹ ਇਹ ਦੋਵੇਂ ਮੋਰਚੇ ਡਿਸਾਈਡ ਕਰਨਗੇ ਸਾਡੀ ਤਾਂ ਸਮਝ ਹੈ ਕਿ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਅੰਦੋਲਨ ਕਰਨਾ ਚਾਹੀਦਾ ਕਿਉਂਕਿ ਹੁਣ ਪਹਿਲੋ ਅਸੀਂ ਦੇਖਿਆ ਮੁਗਲਾਂ ਦੇ ਸਮੇਂ ਵਿੱਚ ਨੀਤੀ ਬਣਦੀ ਸੀ ਇਹ ਰਾਮ ਦੇ ਵਿੱਚ ਨੀਤੀ ਬਣਦੀ ਸੀ ਪਾਕਿਸਤਾਨ ਦੇ ਵਿੱਚ ਅਰ ਉਹ ਲਾਹੌਰ ਦਰਬਾਰ ਤੇ ਦਿੱਲੀ ਦਰਬਾਰ ਨੂੰ ਰਲ ਕੇ ਸਾਡੇ ਤੇ ਹਮਲਾਵਰ ਹੁੰਦੇ ਸੀ ਹੁਣ ਨੀਤੀ ਤਾਂ ਬਣਦੀ ਆ ਵਾਸ਼ਿੰਗਟਨ ਦੇ ਵਿੱਚ ਕਾਰਪੋਰੇਟ ਦੀ ਤੇ ਹੁਣ ਜਿਹੜਾ ਦਿੱਲੀ ਦਲਬਾਰ ਆ ਉਹ ਚੰਡੀਗੜ੍ਹ ਦਰਬਾਰ ਨਾਲ ਰਲ ਕੇ ਸਾਡੇ ਤੇ ਹਮਲਾ ਕਰਦਾ ਤੇ ਅਸੀਂ ਕਹਿੰਨੇ ਜਿਹੜਾ ਚੰਡੀਗੜ੍ਹ ਦੇ ਵਿੱਚ ਚੰਗੇਜ ਖਾਂ ਬੈਠਾ ਪਹਿਲਾਂ ਇਹਨਾਂ ਨੇ ਨਿਬੜ ਲਈਏ ਸਾਰੇ ਤੁਹਾਨੂੰ ਪਤਾ ਮੁੱਤਰੂ ਮੁੱਤਰੂ ਸ਼ਬਦ ਚੇਤੇ ਆ ਗਏ ਨਾ ਪ੍ਰੈਸ ਨੂੰ ਪਹਿਲਾਂ ਇਹਦਾ ਕੰਡਾ ਕੱਢ ਲਈਏ ਫਿਰ ਦਿੱਲੀ ਸਾਹਿਬ ਵੀ ਨਿਬੜਾਂਗੇ ਦਿੱਲੀ ਦੇ ਖਿਲਾਫ ਵੀ ਅੰਦੋਲਨ ਜਾਰੀ ਰਹੂਗਾ ਆਪਣੀਆਂ 12 ਮੰਗਾਂ ਤੇ ਅੰਦੋਲਨ ਜਾਰੀ ਰੱਖਾਂਗੇ ਸਾਰੇ ਵਿਚਾਰ ਕਰਕੇ ਅੰਦੋਲਨ ਦਾ ਅਗਲਾ ਕੀ ਰੂਪ ਹੋਵੇ ਤੇ ਚਰਚਾ ਕਰਾਂਗੇ ਤੁਹਾਡੇ ਨਾਲ ਇਸ ਕਰਕੇ ਆਏ ਸੀ ਵੀ ਸ਼ੰਭੂ ਇਸ ਦੇਸ਼ ਦਾ ਹਿੱਸਾ ਵਾ ਅਸੀਂ ਕਿਸਾਨ ਮਜ਼ਦੂਰ ਇਸ ਦੇਸ਼ ਦਾ ਹਿੱਸਾ ਵਾ ਸ਼ੰਭੂ ਤੇ ਉਹਨੋਂ ਸਾਨੂੰ ਕੋਈ ਨਹੀਂ ਰੋਕ ਸਕਦਾ ਜਿੰਨੇ ਵੀ ਪਵਾਦ ਦੇ ਲੋਕ ਨੇ ਅਸੀਂ ਇਹਨਾਂ ਲਈ ਵੱਖਰਾ ਸਮਾਂ ਕੱਢਾਂਗੇ ਨਾ ਪਿੰਡਾਂ 'ਚ ਜਾਵਾਂਗੇ ਹਰਿਆਣੇ ਦੇ ਨਜ਼ਦੀਕ ਦੇ ਲੋਕਾਂ ਨੇ ਪਵਾਦ ਵਾਲੇ ਇਹਨਾਂ ਪਿੰਡਾਂ ਨੇ ਆ ਬਾਜ-ਬਾਟਾ ਬੈਠੇ ਬੈਠੇ ਇਹਨਾਂ ਸਾਰੇ